ਗੱਡੀ ਤਾਂ ਜੀ ਥੱਲਿਓਂ ਨਿਕਲਦੀ ਹੈ, ਚਲਾਵੇ ਚਲੂਵੇ ਦੀ ਪੂਰੀ ਚੰਗੀ ਕਾਰ ਹੈ।
ਠੀਕ ਹੈ।
ਬਾਕੀ ਜਿਹੜੀ ਮਹਿੰਦਰਾ ਦੀ ਗੱਡੀ ਹੁੰਦੀ ਹੈ ਜੀ ਬਲੈਰੋ, ਕਈ ਬੰਦੇ ਇਹਨੂੰ ਮੰਨ ਲਓ ਵੀ ਟਰੈਕਟਰ ਗੱਡੀ ਕਹਿੰਦੇ ਆ, ਕਿਉਂਕਿ ਇਹ ਕੱਚੇ ਰਾਹਾਂ 'ਚ, ਵਾਹਣਾਂ 'ਚ ਜੀ, ਕਿਤੇ ਮਰਜ਼ੀ ਲੈ ਜਾਓ।
ਹਾਂਜੀ, ਠੀਕ ਹੈ, ਜਿਵੇਂ ਮਰਜ਼ੀ ਭਜਾਏ ਬੰਦਾ। ਹਾਂਜੀ ਦੋਸਤੋ, ਕੀ ਹਾਲ ਚਾਲ ਨੇਗੇ? ਅੱਜ ਬਾਈ ਰੰਮੀ ਕੋਲੇ ਪਹੁੰਚਾਂਗੇ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਬਲੈਰੋ ਕਾਰ ਸੇਲ ਤੇ ਆ, ਚਲਾ ਕੇ ਵੀ ਦਿਖਾਵਾਂਗੇ ਕਿੱਦਾਂ ਦਾ ਚਾਲ ਚਲਾਵਾ, ਇੰਜਨ ਗੇਅਰ ਦੀ ਕਿਵੇਂ ਆ ਕਿ ਬਾਕੀ ਬਾਈ ਨਾਲ ਗੱਲਬਾਤ ਕਰਦੇ। ਕੀ ਹਾਲ ਨੇ ਬਾਈ ਰੰਮੀ?
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ।
ਬਹੁਤ ਵਧੀਆ ਬਾਈ ਜੀ। ਖੜੇ ਕਿੱਥੇ ਆ ਬਾਈ ਜੀ ਇਸ ਵਕਤ ਆਪਾਂ?
ਆਪਾਂ ਬਾਈ ਜੀ ਪਿੰਡ ਦਿਉਣ ਆ ਜੀ ਆਪਣਾ, ਜ਼ਿਲ੍ਹਾ ਬਠਿੰਡਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਦਿਉਣ ਤੋਂ ਮੁਕਤਸਰ ਰੋਡ ਉੱਤੇ ਆਪਣਾ ਬਠਿੰਡੇ ਵਾਲੇ ਪਾਸਿਓਂ ਆਈਏ ਤਾਂ ਆਪਣਾ ਦੂਜਾ ਪਿੰਡ ਹੈ।
ਠੀਕ ਹੈ ਬਾਈ ਜੀ।
ਮੁਕਤਸਰ ਤੋਂ ਆਪਾਂ ਹੈਗੇ 30 ਕਿਲੋਮੀਟਰ, ਬਠਿੰਡੇ ਤੋਂ ਆਪਾਂ 12-13 ਕਿਲੋਮੀਟਰ।
ਠੀਕ ਹੈ ਜੀ। ਲੈ ਮਿੱਤਰੋ, ਝੋਟਾ ਗੱਡੀ ਲੈ ਕੇ ਆਏਗੇ ਤੁਹਾਡੇ ਵਾਸਤੇ। PB 29 local ਮੋਗੇ ਦਾ ਨੰਬਰ ਆ ਨਾ ਬਾਈ ਜੀ?
ਹਾਂਜੀ।
ਠੀਕ ਹੈ ਜੀ। ਚਾਲ ਚਲਾਵਾ ਕਿਵੇਂ ਆ ਬਾਈ?
ਬਾਈ ਚੱਲਣ ਚਲਾਉਣ ਦੀ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਚਲਾ ਕੇ ਦਿਖਾ ਦਿਆਂਗੇ।
ਠੀਕ ਆ।
ਪੂਰੀ ਵਧੀਆ ਗੱਡੀ ਹੈ, 2008 ਮਾਡਲ ਕਾਰ ਹੈ ਜੀ, 2030 ਤੱਕ ਪਾਸ ਹੈ।
ਠੀਕ ਆ। ਠੀਕ ਹੈ ਜੀ। ਸ਼ੀਸ਼ੇ ਸ਼ੂਸ਼ੇ ਬਾਈ ਸਾਰੇ ਨਾਲ ਦੇ ਨੇਗੇ?
ਬੀਮਾ ਇਹਦਾ ਕੀ ਜੀ?
ਸ਼ੀਸ਼ੇ?
ਹਾਂ, ਸੀਸੇ ਨਾਲ ਦੇ ਨੇ ਜੀ।
ਠੀਕ ਆ।
ਮੂਹਰਲੇ ਸੀਸੇ ਤੇੜ ਜ਼ਰੂਰ ਹੈ, ਪਰ ਸੀਸੇ ਨਾਲ ਦੇ ਹੈ ਜੀ।
ਠੀਕ ਆ, ਪਰ ਨਾਲ ਦਾ ਤਾਂ ਨਾਲ ਦੀ ਵੱਜੂਗਾ ਨਾ ਬਾਈ?
ਹਾਂਜੀ, ਨਾਲ ਦੇ ਹੈ ਜੀ, ਉੱਤੇ ਲੱਗਿਆ ਮਾਰਕਾ ਜੀ ਉਹਦਾ।
ਠੀਕ ਆ। ਆ ਜਾ ਬਾਈ, ਕਰਾਂ ਨੇੜੇ ਹੀ ਆ ਜਾ, ਮਾੜਾ ਜਿਹਾ ਦਿਖਾ ਦਈਏ ਆਪਾਂ ਕਿਵੇਂ ਦੀ ਕੰਡੀਸ਼ਨ ਹੈਗੀ ਗੱਡੀ ਹੈ ਨਾ।
ਹਾਂ, ਤੇ ਤੁਹਾਨੂੰ ਕੰਡੀਸ਼ਨ ਬਾਰੇ ਆਪਾਂ ਫੇਰ ਦੱਸਦੇ ਹਾਂ ਜੀ।
ਹਾਂਜੀ।
ਇਹ 8 ਮਾਡਲ ਆ, ਪਹਿਲਾਂ ਤੁਹਾਨੂੰ ਪੇਪਰਾਂ ਬਾਰੇ ਦੱਸ ਦਈਏ ਵੀ 26 ਤੱਕ ਇਹਦਾ ਇੰਸ਼ੋਰੈਂਸ ਹੈ ਜੀ, ਤੇ ਪ੍ਰਦੂਸ਼ਣ ਇਹਦਾ ਹੈਗਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਪ੍ਰਦੂਸ਼ਣ ਚਲੋ ਛੋਟੀ ਗੱਲ ਹੈ, 150 ਰੁਪਏ ਦੀ ਹੈ।
ਠੀਕ ਹੈ ਜੀ। ਹਾਂਜੀ ਹਾਂਜੀ, ਪਰ ਜਿਹੜਾ ਹੈਗਾ ਤਾਂ ਚੱਲ ਕਹਿਣਾ।
ਮੰਨ ਲਓ ਵੀ ਪੇਪਰਾਂ ਦੀ ਫੁੱਲ ਹੈ। ਜਿਹੜੀ ਤੁਸੀਂ ਸੀਸਿਆਂ ਦੀ ਗੱਲ ਕਰਦੇ ਇੱਥੇ ਬਾਈ ਜੀ ਆ ਮਾਰਕਾ ਦਿਖਾਓ ਜੀ, ਆ 2008 ਲਿਖਿਆ ਹੋਇਆ ਜੀ ਇਹ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਇਹ ਮਹਿੰਦਰਾ ਚੋਂ ਮਾਰਕਾ ਜ਼ਰੂਰ ਜਿਵੇਂ ਇਹ 8 ਦਾ ਹੈ, ਕਈ ਸੀਸਿਆਂ ਦੇ 7 ਦਾ ਹੁੰਦਾ ਜੀ ਇਹ।
ਹਾਂਜੀ। ਠੀਕ ਹੈ ਜੀ।
ਇਹ ਮਹਿੰਦਰਾ 'ਚ ਮਾੜੀ ਮੋਟੀ ਆਈ ਹੈ, ਪਰ ਆ ਜਿਹੜੀ ਮਹਿੰਦਰਾ ਦੀ ਮੋਹਰ ਆ ਵੀ 07 ਲਿਖਿਆ ਜੀ, ਇਹ ਦਿਖਾਉਂਦਾ ਵੀ ਸੀਸੇ ਨਾਲ ਦੇ ਆ।
ਠੀਕ ਹੈ ਜੀ।
ਦੂਜੀ ਗੱਲ ਬਾਈ ਜੀ, ਇਹ ਨਾ ਇੱਥੋਂ ਜਿਹੜੀਆਂ ਗਲੀਆਂ ਹੁੰਦੀਆਂ ਜ਼ਿਆਦਾਤਰ ਨਾ, ਇਹ ਮਹਿੰਦਰਾ ਦੀ ਇੱਥੋਂ ਤੇ ਇੱਥੋਂ ਤੁਸੀਂ ਆ ਦਿਖਾਓ, ਇੱਥੋਂ ਆ ਸੀਲਾਂ ਸੂਲਾਂ ਨਾ।
E6। ਠੀਕ ਹੈ। ਮਤਲਬ ਘਰੇਲੂ ਕਾਰ ਆ ਗਈ ਹੈ ਨਾ ਬਈ ਇਹ?
ਕੀ ਜੀ?
ਘਰੇਲੂ ਕਾਰ ਹੀ ਹੈਗੀ ਹੈ ਨਾ ਆਪਣੀ?
ਹਾਂ, ਘਰੇਲੂ ਕਾਰ ਹੈ ਜੀ ਇਹ। ਇੱਥੋਂ ਨਾ ਇਹ ਖਾਸ ਕਰਕੇ ਮਹਿੰਦਰਾ ਦੀ ਗੱਡੀ, ਇਹਨੂੰ ਉਹੀ ਪ੍ਰੋਬਲਮ ਹੈ।
ਅੱਛਾ,
ਤੁਸੀਂ ਕੋਈ ਵੀ ਗੱਡੀ 7-8 ਮਾਡਲ ਵੇਖੋ, ਉਹਨੂੰ ਜੰਗਾਲ ਹੁੰਦੀ ਹੈ ਜੀ।
ਜਿਵੇਂ ਆਪਾਂ ਬਈ ਟਰੈਕਟਰ ਦੀ ਗੱਲਬਾਤ ਕਰਦੇ ਆ, ਫਾਰਮ ਟਰੈਕ ਤੇ ਜਿਵੇਂ ਆਪਣੇ ਉਹ ਆ ਜਾਂਦੀ ਹੈ ਨਾ, ਥੋੜੇ ਟੁੱਟੇ ਰਹਿ ਜਾਂਦਾ ਹੁੰਦਾ।
ਹਾਂਜੀ ਹਾਂਜੀ, ਤੇ ਸੈਂਟਰ ਲੌਕਿੰਗ ਹੈ ਜੀ ਇਹ।
ਠੀਕ ਹੈ ਜੀ। ਤੇ ਲੈ ਮਿੱਤਰੋ, ਦਿਖਾ ਦਿੰਦੇ ਤੁਹਾਨੂੰ ਗੱਡੀ ਵੀ ਨਾਲ ਦੀ ਨਾਲ।
ਹਾਂ, ਤੁਸੀਂ ਇਹਨੂੰ ਤੇ ਆਹ ਸੀਲਾਂ ਸੂਲਾਂ ਜੀ ਇਹਦੀਆਂ ਤੁਸੀਂ ਆਹ ਦੇਖੋ ਜੀ।
ਠੀਕ ਹੈ।
ਹਾਂ, ਇਹ ਨਾ ਨਹੀਂ ਆ ਮੰਨ ਲਓ ਵੀ ਚਲੋ ਕਿਸੇ ਦੇ ਨਹੀਂ ਐਕਸੀਡੈਂਟ ਗੱਡੀ ਹੁੰਦੀ, ਪਰ ਫਿਰ ਵੀ ਉਹਨੂੰ ਜੰਗਾਲ ਪੈ ਜਾਂਦੀ ਹੈ ਜੀ।
ਠੀਕ ਹੈ। ਜ਼ੋਰ ਜ਼ੋਰ ਦਿਖਾਈਏ ਆਪਾਂ ਇਹਦਾ ਬਈ।
ਹਾਂ ਹਾਂ, ਜ਼ੋਰ ਜ਼ੋਰ ਤੁਹਾਨੂੰ ਦਿਖਾ ਦਿੰਦੇ, ਚੈੱਕ ਕਰਾ ਦਿੰਦੇ। ਸੈਂਟਰ ਲੌਕਿੰਗ ਆ ਗੱਡੀ।
ਠੀਕ ਆ।
ਹਾਂ, ਸੀਟ ਸੂਟ ਕਵਰ ਹੈਗਾ ਆ, ਪਿੱਛੇ ਦਾ ਥੋੜਾ ਸਮਾਨ ਰੱਖਣ ਕਰਕੇ ਮਾੜੇ ਮੋਟੇ ਜੇ, ਤੁਹਾਨੂੰ ਪਤਾ ਜ਼ਿਮੀਂਦਾਰਾਂ ਦਾ ਕੰਮ ਇਹੋ ਜਿਹਾ ਹੀ ਹੁੰਦਾ ਜੀ।
ਠੀਕ ਹੈ ਜੀ। ਹਾਂ, ਜੱਟੂ ਕੰਮ ਕਹਿ ਲਈਏ ਨਾ ਬਈ।
ਤੇ ਹਾਂ ਵੀ ਹਾਂ ਹਾਂ ਹਾਂ
ਠੀਕ ਹੈ ਜੀ। ਇਹ ਮਿੱਤਰੋ, ਕੰਡੀਸ਼ਨ ਤੁਹਾਨੂੰ ਚੈੱਕ ਕਰਵਾਤੀ। ਆ ਜਾ ਬਾਈ ਮਿੱਤਰੋ, ਹੁਣ ਚਲਾ ਕੇ ਦਿਖਾਈਏ ਆਪਾਂ ਇਹਨੂੰ ਬਈ ਕਿਵੇਂ ਚੱਲਦੀ ਹੈਗੀ।
ਹਾਂ, ਆ ਜਾਓ ਬਾਈ।
ਆ ਜਾ, ਲੈ ਪਹਿਲਾਂ ਸੈਲਫ ਸੁਲਫ ਮਾਰ ਇਹਦੇ, ਫਿਰ ਦੇਖਦੇ ਆਂਗੇ ਆਪਾਂ ਕਿਵੇਂ ਚੱਲਦੀ ਆ।
ਸੈਲਫ ਮਾਰ ਕੇ ਤੁਹਾਨੂੰ ਮੈਂ ਦਿਖਾਉਣਾ ਬਾਈ।
ਠੀਕ ਹੈ। ਲੈ ਮਿੱਤਰੋ, ਸੈਲਫ ਸੁਲਫ ਮਾਰ ਕੇ ਤੁਹਾਨੂੰ ਦਿਖਾਉਣੇ ਆਗੇ। ਚੱਲਦੇ ਆ ਫਿਰ ਆਪਾਂ ਗੇੜਾ ਲਾਉਣ। ਲੈ ਬਈ।
ਪਹਿਲਾਂ ਤੁਹਾਨੂੰ ਮੈਂ ਆਮ ਨਾ ਇਹ ਇਹਨਾਂ ਦੇ ਕ੍ਰਾਸ ਹੁੰਦਾ ਜੀ, ਕ੍ਰਾਸ 'ਚ ਢਿੱਲ ਪੈ ਜਾਂਦੀ ਹੈ।
ਹਾਂਜੀ।
ਤੁਹਾਨੂੰ ਮੈਂ ਬੈਕ ਗੇਅਰ ਮਾਰ ਕੇ ਤੁਸੀਂ ਟਾਇਰ ਦੇ ਸਲਿੱਪ ਦੇਖੋ, ਕੋਈ ਆਵਾਜ਼ ਕਿਸੇ ਤਰ੍ਹਾਂ ਦੀ ਨਹੀਂ।
ਠੀਕ ਹੈ, ਦਿਖਾ ਦੀ ਕਰਾ ਬਾਈ ਨੇੜੇ ਕਰਕੇ।
ਲੈ ਝੋਟਾ ਗੱਡੀ ਹੈ ਨਾ ਬਾਈ ਪੂਰੀ।
ਹਾਂ, ਵੀ ਇਹਦੇ 'ਚ ਕਿਸੇ ਤਰ੍ਹਾਂ ਦੀ ਕੋਈ ਢਿੱਲ ਨਹੀਂ, ਕੋਈ ਤੁਹਾਨੂੰ ਹੁਣ ਬਾਹਰ ਵੀਡੀਓ 'ਚ ਕੋਈ ਆਵਾਜ਼ ਆਈ? ਟਾਇਰ ਨੇ ਪੂਰਾ ਚੱਕਰ ਪਾਇਆ, ਮਿੱਟੀ ਪੱਟੀ ਹੋਊ।
ਨਹੀਂ ਬਾਈ, ਸਹੀ ਗੱਲ ਆ ਨਾ ਬਾਈ, ਆਪਾਂ ਕਹਿੰਦੇ ਹੁੰਦੇ ਨਾ ਟਾਇਰਾਂ ਥੱਲੋਂ ਮਿੱਟੀ ਕੱਢਦੀ ਆ ਨਾ।
ਹਾਂ, ਟਾਇਰਾਂ ਥੱਲੇ ਮਿੱਟੀ ਕੱਢ ਆ ਜਾਓ, ਤੁਹਾਨੂੰ ਸੜਕ ਤੇ ਵੀ ਚਲਾ ਕੇ ਦਿਖਾਉਂਦੇ ਆ ਜੀ ਗੱਡੀ।
ਠੀਕ ਆ, ਆਜੋ ਬਾਈ ਚੱਲਦੇ ਹੁਣ ਆਪਾਂ। ਠੀਕ ਆ, ਲੈ ਵੀ ਆ ਚੱਲਦੇ ਆ ਕਰਾਂ, ਨਾਲ ਦੀ ਨਾਲ ਵੀਡੀਓ ਓਪਨ ਰੱਖੀ ਬਈ ਮਿੱਤਰਾ, ਦਿਖਾਉਣੇ ਹੈਗੇ ਤੁਹਾਨੂੰ ਝੋਟਾ ਗੱਡੀ ਕਿਵੇਂ ਚੱਲਦੀ ਹੈਗੀ, ਕਿੰਨੇ ਕੁ ਤੇ ਚੜ ਜਾਂਦੀ ਆ ਬਈ ਰੰਮੀ?
ਚਲਾਉਣ ਨੂੰ ਤਾਂ ਜੀ ਵੈਸੇ ਸਹੀ ਤਾਂ ਆਪਾਂ ਇਹ ਗੱਲ ਕਰਦੇ ਆਂ ਵੀ ਸੇਫਟੀ ਨਾਲ ਹੀ ਕਾਰ ਚਲਾਉਣੀ ਚਾਹੀਦੀ ਹੈ ਜੀ।
ਠੀਕ ਆ।
ਹਾਂ, ਚੜਨ ਨੂੰ ਤਾਂ ਇਹ ਝੋਟੀਆਂ ਝੋਟਾ ਗੱਡੀਆਂ ਜੀ, ਕਿਤੇ ਮਰਜ਼ੀ ਚੜਾ ਦਿਓ।
ਠੀਕ ਆ, ਠੀਕ ਆ। ਲੈ ਵੀ ਕਰਾਂ ਦੇਖ ਲਈਏ ਆਪਾਂ, ਚੱਲ ਜਾਣ ਦੇ ਬਈ ਕਰਾਂ। ਠੀਕ ਆ, ਇਹ ਲੈ ਵੀ।
ਗੱਡੀ ਤਾਂ ਜੀ ਥੱਲਿਓਂ ਨਿਕਲਦੀ ਹੈ, ਚਲਾਵੇ ਚਲੂਵੇ ਦੀ ਪੂਰੀ ਚੰਗੀ ਕਾਰ ਹੈ।
ਠੀਕ ਆ, ਲੈ ਮਿੱਤਰੋ।
ਬਾਕੀ ਜਿਹੜੀ ਮਹਿੰਦਰਾ ਦੀ ਗੱਡੀ ਹੁੰਦੀ ਹੈ ਜੀ ਬਲੈਰੋ, ਕਈ ਬੰਦੇ ਇਹਨੂੰ ਮੰਨ ਲਓ ਵੀ ਟਰੈਕਟਰ ਗੱਡੀ ਕਹਿੰਦੇ ਆ, ਕਿਉਂਕਿ ਇਹ ਕੱਚੇ ਰਾਹਾਂ 'ਚ, ਵਾਹਣਾਂ 'ਚ ਜੀ ਕਿਤੇ ਮਰਜ਼ੀ ਲੈ ਜਾਓ।
ਹਾਂਜੀ ਠੀਕ ਹੈ, ਜਿਵੇਂ ਮਰਜ਼ੀ ਭਜਾਈ ਬੰਦਾ।
ਜਿਵੇਂ ਕੋਈ ਕੰਪਿਊਟਰ ਕਰਾ ਭਰਾ ਚਲਾਉਂਦੇ ਆ ਜਾਂ ਕੋਈ ਤੂੜੀ ਵਾਲੀ ਹੈ, ਪਾਉਂਦੀ ਡੀਜ਼ਲ ਰੱਖ ਕੇ ਟਰੈਕਟਰ ਦੇ ਕੋਲੇ ਲੈ ਜਾਓ।
ਠੀਕ ਹੈ, ਠੀਕ ਹੈ। ਪੰਜਵਾਂ ਗੇਅਰ ਪੂਰਾ ਆਰਾਮ ਨਾਲ ਫੜਦੀ ਆ ਨਾ ਬਾਈ,
ਹਾਂ, ਪੂਰਾ ਤੀਜੇ ਤੋਂ ਆਪਾਂ ਪਾਇਆ ਹੀ ਪੰਜਵਾਂ ਜੀ, ਚੌਥਾ ਪਾਇਆ ਹੀ ਨਹੀਂ ਆਪਾਂ, ਪਾਇਆ ਹੀ ਨਹੀਂ, ਸਿੱਧਾ ਤੀਜੇ ਤੋਂ ਪੰਜਵਾਂ ਹੀ ਪਾਇਆ।
ਚੌਥਾ ਪਾਈ ਨਹੀਂ ਹੈਗਾ। ਠੀਕ ਹੈ, ਲੈ ਮਿੱਤਰੋ ਜਾਂਦੀ ਬੜੀ ਅੱਗ ਵਾਂਗੂ ਨਾ ਬਾਈ।
ਹਾਂ, ਜਾਂਦੀ ਅੱਗ ਵਾਂਗੂ ਹੈ, ਠੀਕ ਹੈ। ਏਸੀ ਊਸੀ ਇਹਦਾ ਵਰਕਿੰਗ 'ਚ ਆ ਸਾਰਾ ਕੁਝ ਜੀ,
ਠੀਕ ਆ, ਸਾਰਾ ਕੁਝ ਓਕੇ ਹੈਗਾ ਕੰਮ।
ਸਾਰਾ ਕੁਝ ਓਕੇ ਹੈ, ਕੋਈ ਐ ਲੀਚੀ ਨਹੀਂ ਮਾਰ। ਹੁਣ ਗੱਡੀ ਚੱਲ ਰਹੀ ਹੈ ਪੂਰੀ ਆਰਾਮਦਾਰੀ ਨਹੀਂ। ਆਮ ਬਲੈਰੋ ਜਿਹੜੀਆਂ ਹੁੰਦੀਆਂ ਜੀ, ਇਹ ਐਂ ਐਂ ਜੇ ਕਰਦੀਆਂ ਹੀ ਹੁੰਦੀਆਂ ਜੀ ਸਸਪੈਂਸ਼ਨ।
ਠੀਕ ਠੀਕ ਆ,
ਮਾਡਲ ਦੇ ਹਿਸਾਬ ਨਾਲ ਇਹ ਗੱਡੀ ਦੀ ਚੱਲਣ ਚਾਲ ਦੀ ਪੂਰੀ ਚੰਗੀ ਹੈ।
ਠੀਕ ਹੈ ਜੀ। ਲੈ ਮਿੱਤਰੋ ਚੈੱਕ ਕਰ ਸਕਦੇ ਹੋ ਕਿ ਗੱਡੀ ਮਾਡਲ ਹੈਗੀ ਬਈ ਇਹ 7 8 ਆ ਨਾ।
ਹਾਂ, ਮਾਡਲ 8 ਹੈ ਬਾਈ ਜੀ, ਪਾਸਿੰਗ ਇਹਦੀ ਹੈਗੀ ਹੈ 30 ਤੱਕ ਦੀ।
ਠੀਕ ਆ, ਬੋਰਨੂਟ ਸਾਰਾ ਸੀਲਡ ਪਈ ਇਹਦਾ।
ਸਾਰਾ ਕੁਝ ਸੀਲਡ ਹੈ ਬਾਈ, ਤੁਹਾਨੂੰ ਤਾਂ ਹੀ ਪਹਿਲਾਂ ਸੀਲਾਂ ਚੈੱਕ ਕਰਾਈਆਂ। ਇਹਨੂੰ ਤਾਂ ਜੰਗਾਲ ਵੀ ਬਹੁਤ ਘੱਟ ਹੈ ਜੀ।
ਠੀਕ ਠੀਕ ਆ, ਪ੍ਰਾਈਸ ਕੀ ਇਹਦਾ ਬਈ?
ਪ੍ਰਾਈਸ ਤਾਂ ਬਾਈ ਊਂ ਤਾਂ ਜ਼ਿਆਦੇ ਮੰਗਦੇ ਆ, ਤੇ ਗੱਲ ਕਰ ਵੀ ਸਹੀ ਰੇਟ ਇਹਦਾ ਆਪਾਂ 2.25 ਲੱਖ ਰੁਪਏ।
ਠੀਕ ਆ ਬਈ, 2.25 ਲੱਖ ਰੁਪਏ ਦੀ ਬਈ ਤੁਹਾਨੂੰ ਇਹ ਕਾਰ ਮਿਲ ਜੂਗੀ। ਬਾਕੀ ਸਕਰੀਨ ਤੇ ਨੰਬਰ ਹੈਗਾ ਬਾਈ ਦਾ, ਸੰਪਰਕ ਜ਼ਰੂਰ ਕਰ ਲਿਓ। ਵੀਡੀਓ ਕਿਵੇਂ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ। ਧੰਨਵਾਦ।